ਇੱਕ ਸਵਾਲ ਜਿਹੜਾ ਅਕਸਰ ਮੈਨੂੰ ਬੱਚੇ ਪੁੱਛਦੇ ਆ ਤੇ ਸ਼ਾਇਦ ਤੁਹਾਡਾ ਵੀ ਇਹ ਸਵਾਲ ਹੋਊਗਾ ਕਿ ਸਰ, Punjab PCS ਦੇ ਲਈ ਕਰੰਟ ਅਫੇਅਰਸ ਦਾ ਬੈਸਟ ਸੋਰਸ ਕੀ ਆ? ਅਸੀਂ ਕਿਹੜਾ ਨਿਊਜ਼ਪੇਪਰ ਪੜ੍ਹੀਏ ਜਾਂ ਫਿਰ ਅਸੀਂ ਇਹਨੂੰ ਕਿੱਦਾਂ ਪੜ੍ਹੀਏ, ਇਹਨੂੰ ਕਿੱਥੋਂ ਪੜ੍ਹੀਏ, ਕਿੰਨੇ ਸਮਾਂ ਪੁਰਾਣਾ ਕਰੰਟ ਅਫੇਅਰ ਪੜ੍ਹਨਾ ਪੈਣਾ ਆ, ਕਿ ਅਸੀਂ 6 ਮਹੀਨੇ ਪੁਰਾਣਾ ਪੜ੍ਹ ਲਈਏ, 1 ਸਾਲ ਪੁਰਾਣਾ ਪੜ੍ਹ ਲਈਏ, 1.5 ਸਾਲ ਪੁਰਾਣਾ ਪੜ੍ਹ ਲਈਏ, 2 ਸਾਲ ਪੁਰਾਣਾ ਪੜ੍ਹ ਲਈਏ? ਤਾਂ ਬਹੁਤ ਸਾਰੇ ਤੁਹਾਡੇ ਸਵਾਲ ਹੋਣਗੇ। ਤੇ ਜੇ ਤੁਹਾਡੇ ਸਵਾਲ, ਇਸ ਵੀਡੀਓ ਨੂੰ ਜ਼ਰੂਰ ਦੇਖਿਓ, ਸਾਰੇ ਸਵਾਲਾਂ ਦੇ ਜਵਾਬ ਮੈਂ ਜ਼ਰੂਰ ਦੇ ਕੇ ਜਾਊਂਗਾ, ਵਿਦ ਫੈਕਟ ਦੇ ਕੇ ਜਾਊਂਗਾ। ਸੋ ਇਹ ਵੀਡੀਓ ਤੁਹਾਡੇ ਕੰਮ ਦੀ ਹੈ ਜੇ ਤੁਸੀਂ Punjab PCS ਦਾ ਫਾਰਮ ਭਰਿਆ ਆ ਤੇ ਹਜੇ ਵੀ ਕਰੰਟ ਅਫੇਅਰ ਨੂੰ ਲੈ ਕੇ ਬਹੁਤ ਜ਼ਿਆਦਾ ਦੁਚਿੱਤੀ ਦੇ ਵਿੱਚ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਫਤਿਹ ਸਿੰਘ, ਸਵਾਗਤ ਕਰਦਾ ਤੁਹਾਡਾ Punjab PCS Adda247 ਦੇ YouTube ਚੈਨਲ ਦੇ ਉੱਤੇ। ਸੋ ਪਹਿਲਾ ਸਵਾਲ ਹੈ ਕਿ ਸਰ, ਕਿੰਨੇ ਪੁਰਾਣੇ ਕਰੀਏ? ਤਾਂ ਯਾਦ ਰੱਖਿਓ, ਕਰੰਟ ਅਫੇਅਰ ਨੂੰ ਅਸੀਂ ਦੋ ਤਰੀਕੇ ਨਾਲ ਪੜ੍ਹਦੇ ਹੁੰਦੇ ਹਾਂ। ਇੱਕ ਹੁੰਦਾ ਬਹੁਤ ਡੀਪ ਦੇ ਵਿੱਚ, ਦੂਜਾ ਹੁੰਦਾ ਉਹਦੀ ਓਵਰਵਿਊ ਉਸ ਨਿਊਜ਼ ਦੀ ਲੈਣੀ। ਜਿਵੇਂ ਆਪਾਂ ਗੱਲ ਕਰ ਲਈਏ, ਫੋਰ ਐਗਜ਼ਾਮਪਲ ਸਾਡੇ ਕੋਲ ਬ੍ਰਿਕਸ ਦੇ ਬਾਰੇ ਆ ਗਿਆ। ਤੁਸੀਂ ਬ੍ਰਿਕਸ ਦੇ ਬਾਰੇ ਜਦੋਂ ਪੜਾਂਗੇ ਤਾਂ ਤੁਸੀਂ ਡਿਟੇਲਿੰਗ ਦੇਖਾਂਗੇ ਕਿ ਬ੍ਰਿਕਸ ਕਦੋਂ ਬਣੀ ਸੀਗੀ, ਇਸ ਵਾਰ ਵਾਲੀ ਮੀਟਿੰਗ ਕਿੱਥੇ ਹੋਈ ਆ ਜਾਂ ਉਹਦੇ ਕੀ ਕੀ ਏਜੰਡਾ ਸੀਗੇ, ਠੀਕ ਹੈ। ਤੇ ਜੇ ਇਹੀ ਨਿਊਜ਼ ਬ੍ਰਿਕਸ ਵਾਲੀ ਜਾਂ ਕੋਈ ਇਦਾਂ ਦੀ ਨਿਊਜ਼ ਸ਼ਾਇਦ ਅੱਜ ਤੋਂ ਸਾਲ ਪਹਿਲਾਂ ਆਈ ਹੋਊਗੀ, ਤਾਂ ਅਸੀਂ ਜਸਟ ਉਹਦਾ ਪ੍ਰੈਜ਼ੈਂਟ ਪੜਾਂਗੇ, ਉਹਦਾ ਜ਼ਿਆਦਾ ਪਾਸਟ ਨਹੀਂ ਪੜਾਂਗੇ। ਸੋ ਇਸ ਤਰੀਕੇ ਨਾਲ ਮੈਂ ਕਰੰਟ ਅਫੇਅਰ ਨੂੰ ਦੋ ਭਾਗਾਂ ਵਿੱਚ ਵੰਡ ਲੈਂਦਾ, ਸਾਲ ਤੇ ਡੇਢ ਸਾਲ। ਪਹਿਲੇ ਸਾਲ ਵਾਲੇ ਜਿਹੜੇ ਹੈਗੇ ਆ, ਉਹ ਆਪਾਂ ਡਿਟੇਲ ਦੇ ਵਿੱਚ ਪੜਾਂਗੇ ਜਦੋਂ ਐਗਜ਼ਾਮ ਹੋਊਗਾ। ਜਿਵੇਂ ਹੁਣ ਐਗਜ਼ਾਮ ਦਾ ਸਤੰਬਰ ਅਕਤੂਬਰ ਕਹਿ ਰਹੇ ਆ, ਸੋ ਅਕਤੂਬਰ 2025 ਤੋਂ ਇੱਕ ਸਾਲ ਪਿੱਛੇ, ਯਾਨੀ ਕਿ ਅਕਤੂਬਰ 2024 ਤੱਕ ਆਪਾਂ ਇਹ ਪੂਰਾ ਸਾਲ ਬਹੁਤ ਡਿਟੇਲ 'ਚ ਪੜਾਂਗੇ। ਤੇ ਅਕਤੂਬਰ 2024 ਤੋਂ 6 ਮਹੀਨੇ ਪਿੱਛੇ ਆਪਾਂ ਨਿਊਜ਼ ਦੇ ਬਾਰੇ ਜਸਟ ਜਾਣਕਾਰੀ ਲਵਾਂਗੇ ਕਿ ਜਿਹੜੀ ਘਟਨਾ ਹੋਈ ਆ, ਉਹਦੇ ਇਤਿਹਾਸ ਦੇ ਵਿੱਚ ਨਹੀਂ ਜਾਵਾਂਗੇ। ਇਹ ਹੋਊਗੀ ਆਪਣੀ ਸਟ੍ਰੈਟਜੀ। ਹੁਣ ਕਿਹੜਾ ਨਿਊਜ਼ਪੇਪਰ ਪੜ੍ਹੀਏ ਸਰ? ਹੁਣ ਵੈਸੇ ਜੇ ਦੇਖਿਆ ਜਾਵੇ ਤਾਂ ਹੁਣ ਨਿਊਜ਼ਪੇਪਰ ਪੜ੍ਹਨ ਦਾ ਟਾਈਮ ਨਹੀਂ ਰਿਹਾ। ਜੇ ਤੁਸੀਂ ਨਿਊਜ਼ਪੇਪਰ ਫੋਲੋ ਕਰਨਾ ਸੀ ਤਾਂ ਸ਼ਾਇਦ ਸਟਾਰਟਿੰਗ ਤੋਂ ਕਰਦੇ, ਲੇਕਿਨ ਨਿਊਜ਼ਪੇਪਰ ਪੜ੍ਹਨਾ ਬਹੁਤ ਜ਼ਰੂਰੀ ਹੈ। ਇੰਡੀਅਨ ਐਕਸਪ੍ਰੈਸ ਪੜ੍ਹ ਸਕਦੇ ਹੋ, ਦਾ ਹਿੰਦੂ ਪੜ੍ਹ ਸਕਦੇ ਹੋ। ਉਹ ਇਸ ਕਰਕੇ ਪੜ੍ਹਨਾ ਜ਼ਰੂਰੀ ਹੈ ਕਿਉਂਕਿ ਤੁਹਾਡੇ ਵਿੱਚ ਇੱਕ ਸਕਿੱਲ ਹੋਣੀ ਬਹੁਤ ਜ਼ਰੂਰੀ ਹੈ ਜਿਹਨੂੰ ਅਸੀਂ ਕਹਿੰਦੇ ਹਾਂ ਰੀਡਿੰਗ ਸਕਿੱਲ। ਜੋ ਤੁਸੀਂ CSAT ਦਾ ਪੇਪਰ ਦੇਣਾ, ਉੱਥੇ ਵੀ ਰੀਡਿੰਗ ਸਕਿੱਲ ਕੰਮ ਆਊਗੀ ਅੰਗਰੇਜ਼ੀ ਦੇ ਵਿੱਚ। ਜਦੋਂ ਤੁਸੀਂ ਮੇਨਸ ਲਿਖਣਾ ਹੈ, ਉੱਥੇ ਵੀ ਤੁਹਾਡੇ ਕੋਲੇ ਰੀਡਿੰਗ ਸਕਿੱਲ ਹੋਣੀ ਬਹੁਤ ਜ਼ਰੂਰੀ ਹੈ ਲੈਂਗੁਏਜ ਪੇਪਰ ਦੇ ਵਿੱਚ। ਸੋ ਰੀਡਿੰਗ ਸਕਿੱਲ ਤੁਹਾਡੀ ਡਿਵੈਲਪ ਕਰਨ ਲਈ ਤੁਸੀਂ ਅੱਜ ਤੋਂ ਕੋਈ ਵੀ ਨਿਊਜ਼ਪੇਪਰ ਪੜ੍ਹਨਾ ਸ਼ੁਰੂ ਕਰ ਦਿਓ। ਜੇ ਦੋ ਨਿਊਜ਼ਪੇਪਰ ਇਹ ਦੋਨੋਂ ਤੁਹਾਡੇ ਏਰੀਆ ਵਿੱਚ ਨਹੀਂ ਆਉਂਦੇ ਤਾਂ ਤੁਸੀਂ ਦਾ ਟ੍ਰਿਬਿਊਨ ਨੂੰ ਵੀ ਪੜ੍ਹ ਸਕਦੇ ਹੋ, ਉਹ ਵੀ ਬੈਟਰ ਹੈ, ਵਧੀਆ ਹੈ, ਮਤਲਬ ਗੁੱਡ ਹੈ ਉਹ ਵੀ। ਸੋ ਇਹ ਆਪਸ਼ਨ ਹੋ ਗਿਆ ਸਾਡੇ ਕੋਲ ਨਿਊਜ਼ਪੇਪਰ ਪੜ੍ਹਨ ਦੇ। ਹੁਣ ਜੇ ਤੁਸੀਂ ਹੁਣ ਸੋਚੋ ਕਿ ਸਰ ਜੀ, ਅਸੀਂ ਜੀ ਆਪ ਹੁਣ ਤਿਆਰੀ ਕਰ ਲਈਏ, ਸਾਰੇ ਨੋਟਸ ਆਪ ਬਣਾ ਲਈਏ ਕਰੰਟ ਅਫੇਅਰ ਦੇ, ਥੋੜ੍ਹਾ ਜਿਹਾ ਔਖਾ ਹੋ ਜਾਊਗਾ। ਮੈਂ ਕੁਝ ਪੁਰਾਣੇ ਪੇਪਰ ਦੇਖੇ ਤੇ ਉਹਨਾਂ ਪੁਰਾਣੇ ਪੇਪਰਾਂ ਤੋਂ ਹਿਸਾਬ ਲਾਇਆ ਵੀ ਕਿਹੜੇ ਕਿਹੜੇ ਟੌਪਿਕ ਇੰਪੋਰਟੈਂਟ ਨੇ ਜਿਨ੍ਹਾਂ ਵਿੱਚੋਂ ਅਕਸਰ ਐਗਜ਼ਾਮ ਦੇ ਵਿੱਚ ਸਵਾਲ ਆਉਂਦਾ ਆ ਕਰੰਟ ਅਫੇਅਰ ਨੂੰ ਰਿਲੇਟ ਕਰਕੇ। ਤੇ ਕਰੰਟ ਅਫੇਅਰ ਦੀ ਗੱਲ ਕਰ ਲਈਏ, ਪਿਛਲੀ ਵਾਰ 2025 2021 ਵਾਲੇ ਐਗਜ਼ਾਮ ਦੀ ਗੱਲ ਕਰਾਂ ਤਾਂ GS ਦੇ 100 ਕੁਐਸਚਨਾਂ ਵਿੱਚੋਂ ਨੀਅਰ ਅਬਾਊਟ 35 ਕੁਐਸਚਨ ਜਿਹੜੇ ਉਹ ਕਰੰਟ ਅਫੇਅਰ ਦੇ ਸੀਗੇ, ਡਾਇਰੈਕਟਲੀ ਤੇ ਇਨਡਾਇਰੈਕਟਲੀ।
ਸੋ ਹਰ ਵਾਰ ਹੁੰਦਾ ਇਦਾਂ, 30 ਤੋਂ 35 ਤੋਂ 40% ਪੇਪਰ ਜਿਹੜਾ ਹੈਗਾ ਉਹ ਕਰੰਟ ਅਫੇਅਰਸ ਦਾ ਸਾਨੂੰ ਮਿਲਦਾ, ਦੇਖਣ ਨੂੰ ਮਿਲਦਾ ਹੈ, ਡਾਇਰੈਕਟਲੀ ਜਾਂ ਫਿਰ ਇਨਡਾਇਰੈਕਟਲੀ। ਸੋ ਹੁਣ ਕਿਹੜੇ ਕਿਹੜੇ ਟੌਪਿਕ ਸਾਨੂੰ ਵੇਖਣ ਨੂੰ ਮਿਲੇ ਨੇ? ਜੇ ਅਸੀਂ ਦੇਖੀਏ ਤਾਂ ਐਗਰੀਕਲਚਰ ਦੇ ਕੁਝ ਕੁਐਸਚਨ ਸਾਨੂੰ ਵੇਖਣ ਨੂੰ ਮਿਲਦੇ ਆ। ਹੁਣ ਐਗਰੀਕਲਚਰ ਦੇ ਬਾਰੇ ਕਰੰਟ ਦੇ ਬਾਰੇ ਵੀ ਕੁਐਸਚਨ ਆ ਸਕਦਾ ਹੈ ਤੇ ਉਹਨੂੰ ਪਾਸਟ ਦੇ ਨਾਲ ਰਿਲੇਟ ਕਰਕੇ ਵੀ ਪੁੱਛਿਆ ਜਾ ਸਕਦਾ ਹੈ, ਚਾਹੇ ਤੁਸੀਂ ਕੋਈ ਨਾਇਬ ਤਹਿਸੀਲਦਾਰ ਦਾ ਪੇਪਰ ਚੱਕ ਕੇ ਦੇਖ ਲਓ ਪੁਰਾਣਾ ਤੇ ਚਾਹੇ PCS ਦਾ 2021 ਵਾਲਾ ਪ੍ਰੀਲਿਮ ਪੇਪਰ ਚੱਕ ਕੇ ਦੇਖ ਲਓ। ਇਹਦੇ ਨਾਲ ਨਾਲ ਮੈਪ ਤੇ ਜੀਓਗ੍ਰਾਫੀ ਦੇ ਜੀਓਗ੍ਰਾਫੀਕਲ ਜਿਹੜੇ ਇਵੈਂਟ ਹੁੰਦੇ ਨੇ, ਸੋ ਮੈਪ ਦੇ ਵਿੱਚੋਂ ਬਹੁਤ ਕੁਐਸਚਨ ਬਣਦੇ ਆ। ਸੋਚ ਕੇ ਦੇਖੋ ਜੀ, ਸਾਰਾ ਮੈਪ ਪੜ੍ਹਨ ਲੱਗ ਪਿਆ ਔਖਾ ਹੋ ਜਾਊਗਾ ਨਾ। ਸੋ ਇਹਦਾ ਮਤਲਬ ਕੀ ਹੁੰਦਾ ਕਿ ਅਸੀਂ ਜੋ ਕਰੰਟ ਦੇ ਵਿੱਚ ਸਿਨੈਰੀਓ ਚੱਲਦਾ ਉਹ ਜ਼ਰੂਰ ਪੜ੍ਹਨਾ ਆ, ਉਹਦੇ ਨਾਲ ਲੱਗਦੀਆਂ ਚੀਜ਼ਾਂ ਅਸੀਂ ਜ਼ਰੂਰ ਪੜ੍ਹਨੀਆਂ ਹੁੰਦੀਆਂ ਨੇ। ਉਸ ਤੋਂ ਬਾਅਦ ਸਾਡੇ ਕੋਲ ਐਨਵਾਇਰਮੈਂਟ ਤੇ ਇਕੋਲੋਜੀ। ਸੋ ਐਨਵਾਇਰਮੈਂਟ ਵੈਸੇ ਅਸੀਂ ਸਟੈਟਿਕ ਦੇ ਵਿੱਚ ਵੀ ਪੜ੍ਹਦੇ ਹਾਂ, ਯਾਨੀ ਕਿ ਨਾਰਮਲੀ ਇੱਕ ਸਬਜੈਕਟ ਦੇ ਤੌਰ ਦੇ ਉੱਤੇ ਵੀ ਪੜ੍ਹਦੇ ਹਾਂ, ਤੇ ਉਹ ਘਟਨਾਵਾਂ ਜਿਹੜੀਆਂ ਕਰੰਟ ਦੇ ਵਿੱਚ ਹੋ ਰਹੀਆਂ ਉਹ ਵੀ ਜ਼ਰੂਰ ਪੜ੍ਹਦੇ ਹਾਂ ਰਿਲੇਟ ਕਰਕੇ ਉਹਦੇ ਸਟੈਟਿਕ ਦੇ ਨਾਲ। ਸੋ ਇੱਥੇ ਸਾਡੇ ਕੋਲੇ ਐਨਵਾਇਰਮੈਂਟ ਦੇ ਵਿੱਚ ਅਸੀਂ ਨਵੀਆਂ ਚੀਜ਼ਾਂ ਵੀ ਪੜ੍ਹਦੇ ਹਾਂ ਤੇ ਪੁਰਾਣੀਆਂ ਵੀ ਰਿਵਾਈਜ਼ ਹੋ ਜਾਂਦੀਆਂ ਨੇ। ਇਹਦੇ ਨਾਲ ਨਾਲ ਹੀ ਸਾਡੇ ਕੋਲ ਹੈਲਥ, ਸਾਇੰਸ ਐਂਡ ਟੈਕ ਤੇ ਟੈਕਨੋਲੋਜੀ, ਸਾਇੰਸ ਐਂਡ ਟੈਕਨੋਲੋਜੀ ਹੋ ਗਿਆ, ਇਕਨੋਮੀ, ਫਾਈਨੈਂਸ਼ੀਅਲ ਤੇ ਸਾਡੇ ਕੋਲ ਇਕਨੋਮਿਕ ਐਂਡ ਬੈਂਕਿੰਗ ਵਾਲਾ ਸੈਕਟਰ ਹੋ ਗਿਆ, ਇਹ ਵੀ ਅਸੀਂ ਦੇਖਦੇ ਹਾਂ। ਹੁਣ ਇਕਨੋਮੀ ਵੈਸੇ ਅਸੀਂ ਸਟੈਟਿਕ ਸਬਜੈਕਟ ਵਜੋਂ ਵੀ ਪੜ੍ਹੀ ਹੋਈ ਹੈ, ਲੇਕਿਨ ਸਮ ਟਾਈਮ ਕੀ ਹੁੰਦਾ ਵੀ ਜਦੋਂ ਪੜ੍ਹਿਆ ਹੁੰਦਾ ਉਦੋਂ ਜਿਹੜਾ ਹੁੰਦਾ ਵੈਪੋਰੇਟ ਅਲੱਗ ਹੁੰਦਾ ਆ, ਬਾਅਦ ਵਿੱਚ ਉਹ, sorry, repo rate, not evaporate, repo rate ਅੱਡ ਹੁੰਦਾ ਆ, ਬਾਅਦ ਦੇ ਵਿੱਚ ਰੈਪੋ ਰੇਟ ਚੇਂਜ ਹੋ ਜਾਂਦਾ ਆ, ਠੀਕ ਹੈ। ਸੋ ਕੰਜ਼ਿਊਮਰ ਪ੍ਰਾਈਸ ਇੰਡੈਕਸ ਹੋ ਗਿਆ, ਹੋਲਸੇਲ ਪ੍ਰਾਈਸ ਇੰਡੈਕਸ ਹੋ ਗਿਆ। ਜਿਵੇਂ ਐਗਜ਼ਾਮਪਲ ਦੇ ਲਈ ਆ ਪਿੱਛੇ ਜਿਹੇ ਨਿਊਜ਼ ਆਈ ਸੀ ਕਿ ਇਹਨਾਂ ਦੇ ਬੇਸ ਈਅਰ ਚੇਂਜ ਕਰਤੇ, GDP ਦਾ ਬੇਸ ਈਅਰ ਚੇਂਜ ਕਰਤਾ। ਹੁਣ ਜਿਹੜੇ ਬੱਚੇ ਨੇ ਇਕਨੋਮੀ ਮੰਨ ਲਓ ਜਨਵਰੀ ਵਿੱਚ ਪੜ੍ਹੀ ਹੋਊਗੀ, ਉਹਨੇ ਇਸ ਨਿਊਜ਼ ਨੂੰ ਨਹੀਂ ਪੜ੍ਹਿਆ ਹੋਊਗਾ, ਕਿਉਂਕਿ ਉਦੋਂ ਉਹਨੂੰ ਅਲੱਗ ਪੜ੍ਹਾਇਆ ਗਿਆ ਸੀਗਾ ਬੇਸ ਈਅਰ। ਸੋ ਹੁਣ ਸਾਡਾ ਬੇਸ ਈਅਰ ਚੇਂਜ ਹੋਣ ਵਾਲਾ। ਸੋ ਇਹ ਚੀਜ਼ਾਂ ਕਰੰਟ ਦੇ ਨਾਲ ਰਿਲੇਟ ਕਰਕੇ ਅਸੀਂ ਪੜ੍ਹਦੇ ਹੁੰਦੇ ਹਾਂ। ਇੱਦਾਂ ਅਸੀਂ ਦੇਖ ਲਈਏ ਇੰਟਰਨੈਸ਼ਨਲ ਇਵੈਂਟਸ ਕੁਛ ਇੱਦਾਂ ਦੇ ਹੁੰਦੇ ਨੇ, ਮੰਨ ਲਓ ਕੌਪ ਦੀ ਕੋਈ ਮੀਟਿੰਗ ਹੋ ਗਈ, ਉਹ ਅਸੀਂ ਦੇਖਾਂਗੇ, ਕੌਪ 30 ਹੋਣ ਵਾਲੀ ਉਹ ਅਸੀਂ ਦੇਖ ਲਾਂਗੇ, ਜਾਂ ਕੋਈ ਹੋਰ ਇੱਦਾਂ ਦੀ ਮੀਟਿੰਗ ਹੁੰਦੀ ਹੈ, ਸੋ ਅਸੀਂ ਉਹ ਦੇਖਦੇ ਹਾਂ ਤੇ ਉੱਥੋਂ ਸਾਨੂੰ ਪਤਾ ਲੱਗਦਾ ਵੀ ਅੱਛਾ ਇਹ ਕੁਐਸਚਨ ਸਾਡਾ ਬਣ ਸਕਦਾ ਹੈ। ਇੱਦਾਂ ਹੀ ਸਾਡੇ ਕੋਲੇ ਸੋਸ਼ਲ ਇਸ਼ੂਜ਼ ਹੋ ਗਏ, ਨੈਸ਼ਨਲ ਇਵੈਂਟਸ ਹੋ ਗਏ, ਕੁਝ ਅਪਾਇੰਟਮੈਂਟਸ ਤੇ ਡੈਥ ਨੂੰ ਲੈ ਕੇ ਕੁਐਸਚਨ ਬਣ ਜਾਂਦਾ ਹੁੰਦਾ ਆ, ਖਾਸ ਕਰ ਉਹਨਾਂ ਦੇ ਹਿਸਟੋਰੀਕਲ ਬੈਕਗ੍ਰਾਉਂਡ ਦੇ ਵਿੱਚੋਂ। ਮੰਨ ਲਓ ਕੋਈ ਇੱਦਾਂ ਦੀ ਮਹਾਨ ਸ਼ਖਸੀਅਤ ਸੀਗੀ ਜਿਹੜੀ ਇਸ ਸੰਸਾਰ ਨੂੰ ਛੱਡ ਕੇ ਗਈ ਹੈ ਤੇ ਉਹਨਾਂ ਦੇ ਜੀਵਨ ਬਾਰੇ ਕੁਐਸਚਨ ਬਣ ਜਾਂਦਾ ਹੁੰਦਾ। ਇੱਦਾਂ ਸਾਡੇ ਕੋਲੇ ਬਿਲਸ, ਅਮੈਂਡਮੈਂਟ ਤੇ ਲਾਅ ਬਹੁਤ ਕੁਐਸਚਨ ਦੇਖਣ ਨੂੰ ਮਿਲਦੇ ਆ ਲਾਜ਼ ਦੇ ਵਿੱਚੋਂ, ਮਤਲਬ ਕੋਈ ਨਾ ਕੋਈ ਨਵਾਂ ਲਾਅ ਆਇਆ ਜਾਂ ਫਿਰ ਕੋਈ ਪੁਰਾਣਾ ਲਾਅ ਅਮੈਂਡ ਕੀਤਾ, ਸੋ ਉਹਦੇ ਵਿੱਚੋਂ ਸਾਨੂੰ ਕੁਐਸਚਨ ਵੇਖਣ ਨੂੰ ਮਿਲਦਾ ਹੀ ਮਿਲਦਾ। ਸੋ ਇਹ ਜਿਹੜਾ ਹੈਗਾ ਬਹੁਤ ਜ਼ਿਆਦਾ ਇੰਪੋਰਟੈਂਟ ਟੌਪਿਕ ਸਾਨੂੰ ਵੇਖਣ ਨੂੰ ਮਿਲਦਾ। ਜਿਵੇਂ ਸਾਇੰਸ ਐਂਡ ਟੈਕ ਹੋ ਗਿਆ, ਉਦਾਂ ਇਹ ਵੀ ਇੰਪੋਰਟੈਂਟ ਹੈ। Important dates and events, some time ਕੀ ਹੁੰਦਾ ਕਿਸੇ ਇੰਪੋਰਟੈਂਟ ਇਵੈਂਟ ਦੇ ਬਾਰੇ ਉਹਦਾ ਥੀਮ ਪੁੱਛ ਲਿਆ ਜਾਂਦਾ ਆ, ਸੋ ਇਹ ਸਾਡੇ ਕੋਲ ਹੋ ਗਿਆ। ਬੁੱਕਸ ਐਂਡ ਆਥਰਸ, ਇਹਨੂੰ ਕਈ ਵਾਰੀ ਹਿਸਟਰੀ ਨਾਲ ਰਿਲੇਟ ਕਰਕੇ ਪੁੱਛ ਲੈਂਦੇ ਆ ਵੀ ਇੱਕ ਅੱਧੀ ਕਿਤਾਬ ਨਵੀਂ, ਬਾਕੀ ਇਤਿਹਾਸ ਦੀਆਂ ਪੁੱਛ ਲਈਆਂ, ਸੋ ਇਦਾਂ ਦਾ ਕੁਐਸਚਨ ਸਾਨੂੰ ਵੇਖਣ ਨੂੰ ਮਿਲਦਾ। ਸਕੀਮਸ ਦੇ ਉੱਤੇ ਕੁਐਸਚਨ ਬਹੁਤ ਆਉਂਦਾ। ਅਵਾਰਡਸ ਹੋ ਗਿਆ, ਮਿਲਟਰੀ ਐਕਸਰਸਾਈਜ਼ ਹੋ ਗਿਆ ਤੇ ਸਪੋਰਟਸ ਦੇ ਵਿੱਚੋਂ ਵੀ ਕੁਐਸਚਨ ਸਾਨੂੰ ਵੇਖਣ ਨੂੰ ਮਿਲਦਾ। ਸੋ ਇਹ ਜਦੋਂ ਪੁਰਾਣੇ ਪੇਪਰਾਂ ਨੂੰ ਐਨਾਲਿਸਿਸ ਕੀਤਾ ਗਿਆ ਤੇ ਇਹ ਟੌਪਿਕ ਮੈਨੂੰ ਲੱਭੇ ਜਿੱਥੋਂ ਕੁਐਸਚਨ ਕਰੰਟ ਇਵੈਂਟ ਦੇ ਵਿੱਚੋਂ ਬਣੇ ਹੋਏ ਨੇ, ਜਾਂ ਕਹਿ ਲਓ ਕਰੰਟ ਇਵੈਂਟ ਨੂੰ ਸਟੈਟ ਦੇ ਨਾਲ ਰਿਲੇਟ ਕਰਕੇ ਕੁਐਸਚਨ ਪੁੱਛੇ ਹੋਏ ਸੀਗੇ।
ਹੁਣ ਪਹਿਲਾ ਆਪਸ਼ਨ ਇਹ ਆ ਵੀ ਤੁਸੀਂ ਇਹ ਸਾਰੇ ਟੌਪਿਕ ਖੁਦ ਬਖੁਦ ਕਿਤੇ ਪੜ੍ਹ ਲਓ। ਦੂਜਾ ਆਪਸ਼ਨ ਆ, ਤੁਸੀਂ ਕਹੋ ਨਹੀਂ ਸਰ, ਤੁਸੀਂ ਪੜ੍ਹਾ ਦਿਓ ਜੀ। ਸੋ ਮੇਰੇ ਪੜ੍ਹਾਉਣ ਦਾ ਤਰੀਕਾ ਕੀ ਆ? ਮੈਂ ਇਹ ਸਾਰੇ ਟੌਪਿਕ ਲਗਭਗ 1.5 ਸਾਲ ਦੇ ਕਵਰ ਕਰ ਰਿਹਾ ਹਾਂ, ਇਹਨਾਂ ਨੂੰ ਟੌਪਿਕ ਵਾਈਜ਼ ਡਿਵਾਈਡ ਕਰ ਲਿਆ ਆ। ਤੇ ਇਹਦਾ ਸਭ ਤੋਂ ਪਹਿਲਾਂ ਮੈਂ ਥਿਊਰੀ ਪੜ੍ਹਾਉਣਾ ਹੁੰਦਾ ਬੱਚਿਆਂ ਨੂੰ, ਕਿਉਂਕਿ ਮੈਂ ਇਹ ਆਲਰੇਡੀ ਸਟਾਰਟ ਕੀਤਾ ਹੋਇਆ ਆ। ਉਸ ਤੋਂ ਬਾਅਦ ਜਿਹੜੀ ਕਲਾਸ ਅੱਜ ਪੜ੍ਹੀ ਗਈ ਹੈ, ਉਸ ਕਲਾਸ ਦਾ ਅੱਜ ਹੀ ਟੈਸਟ ਹੋ ਜਾਣਾ ਆ। ਯਾਨੀ ਕਿ ਪਹਿਲਾਂ ਬੱਚਾ ਉਸ ਕਲਾਸ ਦੀ ਥਿਊਰੀ ਪੜ੍ਹੂਗਾ ਕਲਾਸ 'ਚ, ਬਾਅਦ ਦੇ ਵਿੱਚ ਉਸ ਥਿਊਰੀ ਨੂੰ ਰਿਵਾਈਜ਼ ਕਰੂਗਾ ਤੇ ਸੇਮ ਡੇ ਉਹਦੇ 8-10 ਕੁਐਸਚਨ ਬਣਾ ਕੇ ਮੈਂ ਦੇ ਦਿੰਦਾ ਹੁੰਦਾ ਤਾਂ ਕਿ ਬੱਚਾ ਪ੍ਰੈਕਟਿਸ ਕਰ ਲਵੇ। ਤੇ ਉਸ ਤੋਂ ਬਾਅਦ ਫਿਰ ਵੀਕਲੀ ਟੈਸਟ ਹੋਊਗਾ, ਜਦੋਂ ਹੀ ਉਹ ਟੌਪਿਕ ਕੰਪਲੀਟ ਹੋ ਗਿਆ, ਉਹਦਾ ਫਿਰ ਟੈਸਟ ਹੋਊਗਾ। ਸੋ ਜਾਣੀ ਕਿ ਤਿੰਨ ਵਾਰ ਮੈਂ ਇਹਨਾਂ ਚੀਜ਼ਾਂ ਦੀ ਰਿਵੀਜ਼ਨ ਕਰਵਾ ਦਿੰਦਾ ਹੈ ਕਰੰਟ ਅਫੇਅਰ ਦੀ। ਸੋ ਮੈਨੂੰ ਪਤਾ ਕਿੰਨੇ ਇੰਪੋਰਟੈਂਟ ਹੈ। ਜੇ ਤੁਹਾਨੂੰ ਵੀ ਲੱਗਦਾ ਕਿ ਸਰ ਹਾਂਜੀ, ਅਸੀਂ ਵੀ ਚਾਹੁੰਦੇ ਹਾਂ ਤੁਹਾਡਾ ਕੰਟੈਂਟ ਦੇਖਣਾ, ਅਸੀਂ ਵੀ ਚਾਹੁੰਦੇ ਹਾਂ ਤੁਹਾਡੇ ਕੋਲੋਂ ਪੜ੍ਹਨਾ, ਤਾਂ ਮੈਂ ਤੁਹਾਡੇ ਲਈ ਇੱਕ ਕਰੰਟ ਅਫੇਅਰ ਦਾ ਸਪੈਸ਼ਲ ਬੈਚ ਲੈ ਕੇ ਆਂਦਾ ਆ, ਜਿਹਦੇ ਵਿੱਚ ਆਲਰੇਡੀ 20-25 ਕਲਾਸਿਸ ਹੋ ਚੁੱਕੀਆਂ ਨੇ, ਬਾਕੀ ਹਜੇ ਹੋਣਗੀਆਂ, ਉਹ ਰਿਕਾਰਡਡ ਮਿਲ ਜਾਣਗੀਆਂ। ਇਹ ਸਾਰੇ ਟੌਪਿਕ ਮੈਂ ਇਸ ਬੈਚ ਦੇ ਵਿੱਚ ਪੜ੍ਹਾ ਰਿਹਾ ਹਾਂ, ਰਿਕਾਰਡਡ ਤੇ ਲਾਈਵ ਹੋਣਗੇ। ਤੇ ਇਹਦੀ ਫੀਸ ਦੀ ਗੱਲ ਕਰ ਲਈਏ, 1999 ਇਸ ਦੀ ਫੀਸ ਹੈ ਬੈਚ ਨੂੰ ਜੁਆਇਨ ਕਰਨ ਦੀ। ਤੇ ਇਹ ਨੰਬਰ ਹੈ ਜਿਹਦੇ ਤੇ ਕਾਲ ਕਰਕੇ ਤੁਸੀਂ ਇਸ ਬੈਚ ਨੂੰ ਜੁਆਇਨ ਕਰ ਸਕਦੇ ਹੋ। ਇਸ ਬੈਚ ਦੇ ਬਾਰੇ ਕੋਈ ਹੋਰ ਜਾਣਕਾਰੀ ਚਾਹੀਦੀ ਹੋਈ ਤਾਂ ਮੇਰੀ ਟੀਮ ਬੈਠੀ, ਇਹਨਾਂ ਨੂੰ ਕਾਲ ਕਰਕੇ ਇਹਨਾਂ ਕੋਲੋਂ ਜਾਣਕਾਰੀ ਲੈ ਸਕਦੇ ਹੋ। ਬਟ ਕੋਈ ਵੀ ਸਬਜੈਕਟ ਮਿਸ ਨਹੀਂ ਕਰਨਾ। ਹਾਂ, ਜੇ ਤੁਸੀਂ ਚਾਹੁੰਦੇ ਹੋ ਸਰ ਅਸੀਂ ਸਾਰੀ ਤਿਆਰੀ ਕਰਨੀ ਹੈ ਪ੍ਰੀਲਿਮ ਦੀ, ਅਸੀਂ ਤਾਂ ਹਜੇ ਹੁਣੇ ਤਿਆਰੀ ਸ਼ੁਰੂ ਕੀਤੀ ਆ, ਤਾਂ ਆਪਣੇ ਕੋਲ ਪ੍ਰੀਲਿਮ ਦਾ ਬੈਚ ਵੀ ਹੈਗਾ ਆ, ਉਹਦੇ ਬਾਰੇ ਜਾਣਕਾਰੀ ਲੈਣੀ ਹੋਈ ਤਾਂ ਵੀ ਤੁਸੀਂ ਇਸ ਨੰਬਰ ਦੇ ਉੱਤੇ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਸੋ ਉਸ ਪ੍ਰੀਲਿਮ ਦੇ ਬੈਚ ਦੇ ਵਿੱਚ ਸਾਨੂੰ ਇਹ ਬੈਚ ਇਨਕਲੂਡ ਹੀ ਮਿਲੂਗਾ, ਅਲੱਗ ਤੋਂ ਐਡਮਿਸ਼ਨ ਨਹੀਂ ਲੈਣੀ ਪਊਗੀ। ਠੀਕ ਹੈ ਜੀ। ਸੋ ਇਹ ਸੀ ਵੀਡੀਓ। ਬਾਈ ਤਿਆਰੀ ਕਰੋ, ਮਿਹਨਤ ਕਰੋ, ਸਫਲਤਾ ਵੱਲ ਵਧੋ, ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।